ਜੀਬੀਪੀ ਗਰੁੱਪ ਦੇ ਵਸਨੀਕਾਂ ਦੇ ਵੱਲੋਂ ਅੱਜ ਖਰੜ ਨਗਰ ਕੌਂਸਲ ਦੇ ਵਿੱਚ ਆਪਣੀ ਮੁੱਢਲੀ ਸਹੂਲਤਾਂ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ ਗਈ, ਰੋਸ ਪ੍ਰਦਰਸ਼ਨ ਕੀਤਾ ਗਿਆ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ, ਜਿੱਥੇ ਜੀਬੀਪੀ ਗਰੁੱਪ ਦੇ ਵਸਨੀਕ ਜਿਹੜੇ ਨੇ ਉਹ ਬਿਲਡਰ ਦੇ ਖਿਲਾਫ ਜਿਹੜੇ ਨੇ ਰੋਸ ਪ੍ਰਦਰਸ਼ਨ ਕਰ ਰਹੇ ਨੇ। ਕੀ ਮਸਲਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਆਹ ਚੋਈ ਹੈ ਜੀ, ਤੇ ਇੱਥੇ ਤੋਂ ਬੰਦ ਕੀਤਾ ਜੀ, ਇੱਥੇ ਤੋਂ ਬੰਦ ਕੀਤਾ ਹੋਇਆ ਸੀ। ਆਹ ਪਰਾਂ ਚੋਈ ਜਾਂਦੀ ਹੈ।
ਸਾਲ ਮਈ ਦੇ ਵਿੱਚ ਉਹ ਇਹਨਾਂ ਬਿਲਡਰਾਂ ਨੇ ਕਿ ਜੀ ਅਸੀਂ ਸਾਫ਼ ਪਾਣੀ ਨਹੀਂ ਲੋਕਾਂ ਨੂੰ, ਐਸਟੀਪੀ ਬਣਾ ਲਓ, ਅਸੀਂ ਐਸਟੀਪੀ ਬਣਾ ਲਿਆ। ਉਦੋਂ ਹੀ ਤੁਸੀਂ ਵੀ ਸੀ ਕਰੋ, ਤੁਸੀਂ ਵੀ ਸੀ ਈਓ ਸਾਹਿਬ ਵੀ ਸੀ, ਮਹਾਜਨ ਸਾਹਿਬ ਵੀ।
ਤੁਹਾਡਾ?
ਮੇਰਾ ਨਾਮ ਮੱਖਣ ਸਿੰਘ ਹੈ ਜੀ।
ਕਿਹੜੀ ਕਲੋਨੀ ਤੋਂ ਆਏ ਹੋ?
ਮੈਂ ਜੀਬੀਪੀ ਨੂੰ ਰਿਪਰੈਜ਼ੈਂਟ ਕਰ ਰਿਹਾ ਜੀ।
ਤੇ ਕੀ ਸਮੱਸਿਆ ਆ ਰਹੀ ਹੈ ਉਸ ਕਲੋਨੀ ਦੇ ਵਿੱਚ?
ਸਮੱਸਿਆ ਸਾਡੀ ਇਹ ਹੈ ਜੀ, ਸਾਡੇ ਜਿਹੜੇ 700 ਘਰਾਂ ਦੀ ਕਲੋਨੀ ਹੈ, ਉਹ ਸਾਰਿਆਂ ਦਾ ਜਿੰਨਾ ਵੀ ਰੇਨ ਡਰੇਨ ਹੈ ਤੇ ਸੀਵਰੇਜ ਡਿਸਪੋਜ਼ਲ ਹੈ, ਉਹਦੀ ਸਾਨੂੰ ਬਹੁਤ ਬੜੀ ਸਮੱਸਿਆ ਆ ਰਹੀ ਹੈ, ਜਿਹਦੀ ਵਜ੍ਹਾ ਕਰਕੇ ਸਾਡੀ ਕਲੋਨੀ ਦੇ ਵਿੱਚ ਘੱਟ ਮੀਂਹ ਪੈਣ ਦੀ ਨਾਲ ਵੀ ਬਹੁਤ ਬੜਾ ਪਾਣੀ ਜਮ੍ਹਾਂ ਹੋ ਜਾਂਦਾ ਹੈ, ਜਿਹਦੇ ਕਰਕੇ ਲੋਕਾਂ ਨੂੰ ਕਲੋਨੀ ਦੇ ਵਿੱਚ ਆਉਣਾ ਜਾਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ।
ਇਹ ਚੋਈ ਦੀ ਕੀ ਸਮੱਸਿਆ ਆ ਰਹੀ ਹੈ ਉੱਥੇ?
ਚੋਈ ਦੀ ਸਮੱਸਿਆ ਇਹ ਹੈ ਜੀ, ਜਿਹੜੀ ਸਾਡੀ ਕਲੋਨੀ ਦੇ ਨਾਲ ਨੂੰ 55 ਫੁੱਟ ਦੀ ਚੋਈ, ਜਾਣੀ ਕਿ 10 ਗੱਠੇ ਦੀ ਜਿਹੜੀ ਚੋਈ ਹੈ ਉਹ ਨਿਕਲਦੀ ਹੈ, ਉਹ ਅੱਗੇ ਬਿਲਡਰਾਂ ਨੇ ਕਵਰ ਕਰ ਲਈ ਹੈ ਔਰ ਉਹ 55 ਫੁੱਟ ਤੋਂ 15 ਫੁੱਟ ਰਹਿ ਗਈ ਹੈ, 40 ਫੁੱਟ ਚੋਈ ਕਵਰ ਕਰ ਲਈ ਹੈ, ਜਿਹਦੀ ਵਜ੍ਹਾ ਕਰਕੇ ਸਾਡੀ ਪਾਣੀ ਦੀ ਨਿਕਾਸੀ ਉਹ ਬੰਦ ਹੋ ਚੁੱਕੀ ਹੈ, ਬੰਦ ਹੋ ਚੁੱਕੀ ਹੈ ਔਰ ਉਹਦੀ ਵਜ੍ਹਾ ਕਰਕੇ ਉਹ ਪਾਣੀ ਸਾਡੇ ਕਲੋਨੀ ਦੇ ਵਿੱਚ ਜਮ੍ਹਾਂ ਹੁੰਦਾ, ਜਿਹਦੀ ਵਜ੍ਹਾ ਕਰਕੇ ਅਸੀਂ ਹਰਾਸ ਹੁੰਦੇ ਹਾਂ।
ਬਿਲਕੁਲ ਬੰਦ ਹੋ ਗਈ ਜੀ। ਕਿਹੜੀਆਂ ਕਲੋਨੀਆਂ ਜੀ ਇਹ?
ਇਹ ਜਿਹੜੀ ਕਲੋਨੀ ਹੈ, ਇਹ ਕੰਟਰੀ ਸਾਈਡ ਅਲਪਾਈਨ ਨਾਂ ਦੇ ਉੱਤੇ ਸੀ ਤੇ ਹੁਣ ਕੰਟਰੀ ਸਾਈਡ ਨਾਂ ਦੇ ਉੱਤੇ ਹੈਗੀ ਹੈ। ਇਹ ਇੰਦਰਜੀਤ ਸਿੰਘ ਉਹਨਾਂ ਦੇ ਡਿਵੈਲਪਰ ਹੈਗੇ ਆ, ਉਹਨਾਂ ਨੇ ਇਹ ਬੰਦ ਕੀਤੀ ਹੋਈ ਹੈ ਜੀ।
ਤੇ ਹੁਣ ਜਿਹੜਾ ਹੈ ਪਾਣੀ ਕਿੰਨਾ ਕਿੰਨਾ ਤੁਹਾਡੇ ਕਲੋਨੀ 'ਚ ਜਮ੍ਹਾਂ ਹੈ ਜੀ?
ਪਾਣੀ ਮੇਰੀ ਕਲੋਨੀ ਦੇ ਵਿੱਚ ਇਸ ਟਾਈਮ ਵੀ 8 ਤੋਂ 9 ਇੰਚ ਮੌਜੂਦਾ ਸਥਿਤੀ ਦੇ ਵਿੱਚ ਖੜਾ ਜੀ।
ਤੇ ਅੱਜ ਉਰੇ ਤੁਸੀਂ ਧਰਨਾ ਲਾਇਆ, ਨਾਅਰੇਬਾਜ਼ੀ ਕੀਤੀ ਹੈ, ਅਗਰ ਫੇਰ ਵੀ ਸਮੱਸਿਆ ਨਾ ਹੱਲ ਹੋਈ ਫਿਰ ਕੀ ਕਰੋਗੇ?
ਅਸੀਂ ਫਿਰ ਆਪਣੀ ਸਮੱਸਿਆ ਨੂੰ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ ਜੀ, ਥਰੂ ਐਸਡੀਐਮ ਸਾਹਿਬ। ਅਸੀਂ ਉੱਪਰ ਆਪਣੇ ਕਾਨੂੰਨ ਦਾ ਸਹਾਰਾ ਲਵਾਂਗੇ। ਸਰਕਾਰ, ਕੋਰਟ ਸਾਨੂੰ ਕੋਈ ਨਾ ਕੋਈ ਇਹਦਾ ਜ਼ਰੂਰ ਹੱਲ ਦਊ।
सर, मेरा नाम बबली है और सर, मैं जीबीपी क्रेस्ट में रहती हूँ सर।
हाँ जी, कौन सी कॉलोनी से आए हो? क्या क्या समस्या का सामना करना पड़ रहा है आपको?
सर, समस्या ही समस्या है। पूरा सर पानी पानी भरा हुआ है और जैसी बारिश होती है पूरा हमारे जो कॉलोनी में पूरा पानी जम जाता है और हमको तो स्कूल जाने में बड़ी दिक्कत है सर, बच्चों को स्कूल में कैसे लेके जाए और इतने मच्छर पैदा हो रहे हैं वहाँ पे डेली के डेली, मतलब बहुत बुरी हालत है सर।
बच्चे खेलने तक नहीं जा पा
इसलिए आज हम यहाँ पे आए थे धरना देने के लिए।
ठीक है।
हाँ जी सर।
ਸਰ, ਕਿੰਨੇ ਕੇ ਪਰਿਵਾਰ? ਹੋਰ ਕੀ ਕੀ ਸਮੱਸਿਆ ਆ ਰਹੀ ਹੈ? ਚੋਈ ਦੀ ਕੀ ਸਮੱਸਿਆ ਹੈ ਜਿਹੜੀ?
सर, चोई बोल रहे हैं किसी बिल्डर है, कंट्री साइड बिल्डर है कोई, उन्होंने जो है बंद कर दी है।
ਹਾਂ।
मेरी तो उनसे रिक्वेस्ट है सर, प्लीज़ ओपन कर दीजिए, क्योंकि हमारे भी छोटे छोटे बच्चे हैं, लोगों को आने जाने में कितनी दिक्कत हो रही है, सारे कॉलोनी वाले सब परेशान हैं और हमने तो मतलब इतना पैसा भी भरा, क्या फ़ायदा पैसा लगाने का।
ਕਿੰਨੇ ਲੱਖ ਦਾ ਤੁਸੀਂ ਉੱਥੇ ਜਿਹੜਾ ਫਲੈਟ ਆ ਪਲਾਟ ਲਿੱਤਾ ਸੀ?
सर, हमने तो लिया था 18 में और बनाते बनाते तो पहुंच गए 50 में और अब तो सर ना इधर के ना उधर के।
ਹਾਂ, ਕਹਿੰਦੇ ਬਿਲਡਰ ਵੀ ਭਗੌੜਾ ਹੋ ਗਿਆ ਜੀ।
यस सर, बिल्डर भी भगौड़ा हो गया।
क्या मांग क्या करते हो प्रशासन से उसके खिलाफ?
सर, हमारी तो यही मांग है, जो भी मतलब हमने तो इतना मतलब टैक्स भरा हुआ है, मतलब हमने जब भी रजिस्ट्री करवाई है उसके लिए हमने पूरी मतलब हमारे पास पूरे पेपर्स है और सर हम मतलब जो भी हमारा सीवरेज वगैरह जो भी है हमको पूरी सुविधा मिले जो भी एमसी के अंडर आती है।
अगर नहीं एमसी आपको सुविधा देती फिर क्या करोगे जी?
तो सर हम करेंगे, धरना लगाएंगे, हम लोग कोर्ट का सहारा लेंगे और क्या कर सकते हैं।
ਕੀ ਨਾਮ ਹੈ ਜੀ ਆਪਦਾ?
ਇੰਦਰਜੀਤ ਸਿੰਘ ਰਮਾਣਾ।
ਅੱਛਾ ਜੀ, ਕੀ ਸਮੱਸਿਆ ਹੈ ਜਿਹੜੀ ਜੀਬੀਪੀ
ਸਮੱਸਿਆ ਇਹ ਹੈ ਜੀ ਕਿ ਬੜੇ ਚਿਰਾਂ ਤੋਂ ਜਿਹੜੀ ਚੋਈ ਹੈ ਉਹ ਸਰਕਾਰੀ ਚੋਈ ਹੈ। 55 ਦੀ ਫੁੱਟ ਦੀ ਚੋਈ ਨੂੰ ਬਿਲਡਰ ਨੇ ਕਾਬਜ਼ ਕਰਕੇ ਉਸੇ ਪਾਰਕ ਕਰ ਲਿਆ, 15 ਫੁੱਟ ਕਰਤੀ ਔਰ ਜਿਹੜਾ ਮੀਂਹ ਦਾ ਪਾਣੀ ਨਿਕਲਦਾ ਹੈ, ਉਹ ਨਾਲਾ ਵੀ ਸਾਡਾ ਬੰਦ ਕਰਤਾ।
ਅੱਛਾ।
ਸਾਨੂੰ ਪਿਛਲੇ ਸਾਲ ਐਸਡੀਐਮ ਸਾਹਿਬ ਦੇ ਆਫਿਸ ਦੇ ਵਿੱਚ ਇਹ ਬਿਲਡਰ, ਰੁੜਕੀ ਪਿੰਡ ਵਾਲੇ, ਤਹਿਸੀਲਦਾਰ ਔਰ ਈਓ ਸਾਹਿਬ, ਉੱਥੋਂ ਲੋਕਲ ਬਾਡੀ, ਡਰੇਨੇਜ ਬਾਡੀ, ਇੱਥੋਂ ਹੋਰ ਵੀ ਬੰਦੇ ਇਕੱਠੇ ਹੋਏ ਸੀ। ਸਾਡੇ ਨਾਲ ਪ੍ਰੋਮਿਸ ਕੀਤਾ ਗਿਆ ਸੀ ਕਿ ਤੁਸੀਂ ਐਸਟੀਪੀਸੀ ਬਣਾ ਲਓ, ਅਸੀਂ ਟਰੀਟਡ ਵਾਟਰ ਦੇਣ ਸੁੱਟਣ ਦੀ ਇਜਾਜ਼ਤ ਦੇਵਾਂਗੇ। ਅਸੀਂ ਆਪਣਾ ਤੈਅ ਸਮੇਂ ਦੇ ਵਿੱਚ ਐਸਟੀਪੀਸੀ ਬਣਾ ਲਿਆ ਜੋ ਚਾਲੂ ਹੈ। ਕੱਲ ਇਹਨਾਂ ਦੇ ਬੰਦੇ ਦੇਖ ਕੇ ਵੀ ਗਏ ਸੀ ਈਓ ਸਾਹਿਬ ਦੇ, ਉਹ ਵੀ ਸਾਡੀ ਸਾਰਾ ਸਮੱਸਿਆ ਨੂੰ ਮਿੱਟੀ ਕਰ ਦਿੱਤਾ।
ਇਹ ਹੈਂਡਓਵਰ ਹੋਈ ਹੈ ਜੀ ਤੁਹਾਡੀ?
ਹਾਂਜੀ, ਨਹੀਂ ਜੀ, ਹੈਂਡਓਵਰ ਨਹੀਂ ਹੋਈ ਸੁਸਾਇਟੀ ਉੱਥੋਂ ਦੀ ਕੋਈ।
ਤੇ ਹੁਣ ਕੀ ਕਹਿੰਦੇ ਆ ਅੰਦਰ ਅਧਿਕਾਰੀ, ਕੀ ਕਹਿੰਦੇ ਆ?
ਇਹ ਤਾਂ ਕਹਿੰਦੇ ਜੀ ਆਸ਼ਵਾਸਨ ਦਿੰਦੇ ਆ ਜੀ, ਅਸੀਂ ਉਹਨੂੰ ਬਲਦੇ ਹਾਂ, ਲੇਕਿਨ ਉਹਦੇ ਬੁਲਾਉਣ ਨਾਲ ਨਹੀਂ ਜੀ। ਸਾਡੀ ਸਮੱਸਿਆ ਇਮੀਡੀਏਟ ਸਮੱਸਿਆ ਇਹ ਹੈ ਕਿ ਚੋਈ ਨੂੰ ਚੌੜਾ ਕੀਤਾ ਜਾਵੇ। ਅਗਰ ਉਹ ਚੋਈ ਚੌੜੀ ਹੋ ਜਾਂਦੀ ਹੈ, ਉਹਦੇ ਵਿੱਚ ਜਿੰਨਾ ਵੀ ਬਾਰਿਸ਼ ਦਾ ਪਾਣੀ ਆ ਜਾਏ, ਕੁਛ ਆ ਜਾਏ, ਉਹ ਉੱਥੇ ਹੀ ਸਮਾ ਜਾਣਾ, ਬਿਲਡਰ ਦੇ ਅੰਦਰ ਵੀ ਨਹੀਂ ਜਾਏਗਾ।
ਅਗਰ ਨਹੀਂ ਸਮੱਸਿਆ ਹੱਲ ਹੁੰਦੀ ਫਿਰ ਕੀ ਕਰੋਗੇ ਜੀ?
ਅਸੀਂ ਧਰਨੇ ਲਾਵਾਂਗੇ, ਹੋਰ ਸਾਡੇ ਕੋਲੇ ਕੋਈ ਚਾਰਾ ਹੀ ਨਹੀਂ ਹੈ।
ਸਰ, ਅੱਜ ਜੀਬੀਪੀ ਗਰੁੱਪ ਦੇ ਵੱਲੋਂ ਨਗਰ ਕੌਂਸਲ ਦੇ ਵਿੱਚ ਧਰਨਾ ਦਿੱਤਾ ਗਿਆ ਕਿ ਸੀਵਰੇਜ ਦੇ ਪਾਣੀ ਦੀ ਸਮੱਸਿਆ ਚੋਈ ਕਿਸੇ ਵੀ ਲਾਗ ਦੇ ਬਿਲਡਰ ਨੇ ਜਿਹੜੀ ਇਹ ਬੰਦ ਕਰ ਰੱਖੀ ਹੈ, ਤੁਸੀਂ ਇਹਦੇ ਬਾਰੇ ਕੀ ਐਕਸ਼ਨ ਲਓਗੇ?
ਅਸੀਂ ਨਾ ਇਹਦੀ ਪਹਿਲਾਂ ਡਰੇਨੇਜ ਡਿਪਾਰਟਮੈਂਟ ਤੋਂ ਰਿਪੋਰਟ ਮੰਗੀ ਸੀ, ਪਰੰਤੂ ਉਹਨਾਂ ਨੇ ਜੋ ਰਿਪੋਰਟ ਦਿੱਤੀ ਸੀ ਕਿ ਕਿਉਂਕਿ ਰਿਕਾਰਡ ਦੇ ਵਿੱਚ ਇਹ ਚੋਈ ਕਿਤੇ ਨਹੀਂ ਲੱਗੀ, ਪਰੰਤੂ ਪਾਣੀ ਜਿਹੜਾ ਵਾਧੂ ਪਾਣੀ ਉੱਥੇ ਪੈਂਦਾ ਸੀ। ਇਸ ਤੋਂ ਅੱਗੇ ਰੁੜਕੀ ਪਿੰਡ ਪੈਂਦਾ, ਉਹ ਪਾਣੀ ਇਕੱਠਾ ਹੋ ਕੇ ਰੁੜਕੀ ਪਿੰਡ ਜਾਂਦਾ। ਰੁੜਕੀ ਪਿੰਡ ਵਾਲਿਆਂ ਨੇ ਵੀ ਅੱਗੇ ਆਪਦਾ ਬੰਨ੍ਹ ਮਾਰ ਕੇ ਪਿੰਡ ਨੂੰ ਨੁਕਸਾਨ ਹੋਣ ਤੋਂ ਰੋਕਿਆ ਹੋਇਆ। ਜੇ ਕਿਸੇ ਨੇ ਉਸ ਸਾਂਝੀ ਜਗ੍ਹਾ 'ਤੇ ਜਾਂ ਚੋਅ ਵਾਲੀ ਜਗ੍ਹਾ 'ਤੇ ਕੋਈ ਰੋਕਿਆ ਹੋਊਗਾ ਤਾਂ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਤੇ ਇੱਕ ਹੋਰ ਹੈ, ਜੀਬੀਪੀ ਗਰੁੱਪ ਵਾਲੇ ਸਰ ਫਰਾਡ ਹੈ, ਪੀਓ ਹੋਏ ਵੇ ਆ, ਕੇਸ ਉਹਨਾਂ ਤੇ ਚੱਲ ਰਹੇ ਹੈ। ਤੇ ਇੱਕ ਕਲੋਨੀ ਵਾਲਿਆਂ ਨੇ ਹੋਰ ਇਲਜ਼ਾਮ ਲਗਾਇਆ ਕਿ 400 ਫੁੱਟ ਦਾ ਜਿਹੜਾ ਪਾਰਕ ਸੀ ਉੱਥੇ ਵੀ ਉਹਨਾਂ ਨੇ ਜਿਹੜੀ ਹੈ ਪਲੋਟਿੰਗ ਕੱਟ ਦਿੱਤੀ ਹੈ, ਉਹਦੇ ਤੇ ਕੀ ਐਕਸ਼ਨ ਲਓਗੇ ਜੀ ਤੁਸੀਂ?
ਉਹ ਤਾਂ ਮਿਊਨਿਸਪਲ ਕਮੇਟੀ ਵੱਲੋਂ ਐਕਸ਼ਨ ਲਿਆ ਜਾਊਗਾ। ਜੇ ਕੋਈ ਕੰਪਲੇਂਟ ਆਉਂਦੀ ਹੈ, ਅਸੀਂ ਜ਼ਰੂਰ ਐਕਸ਼ਨ ਲੈਣ ਲਈ ਭੇਜਾਂਗੇ ਮਿਊਨਿਸਪਲ ਕਮੇਟੀ ਦੇ ਅਧਿਕਾਰੀਆਂ ਨੂੰ, ਕਿਉਂਕਿ ਉਹਨਾਂ ਤੋਂ ਹੀ ਨਕਸ਼ਾ ਪਾਸ ਕਰਾਇਆ। ਜੇ ਕੋਈ ਵਾਇਲੇਸ਼ਨ ਹੋਈ ਹੈ ਤਾਂ ਜਿਹੜੀ ਬਣਦੀ ਕਾਰਵਾਈ ਵੀ ਮਿਊਨਿਸਪਲ ਕਮੇਟੀ ਵੱਲੋਂ ਕੀਤੀ ਜਾਵੇ।
ਸਰ, ਆਰਜੀ ਤੌਰ ਤੇ ਉੱਥੇ ਕਲੋਨੀ ਦੇ ਵਿੱਚ ਗੰਦਾ ਪਾਣੀ ਸੀਵਰੇਜ ਦਾ ਹੋਰ ਬਰਸਾਤੀ ਪਾਣੀ ਜਿਹੜਾ ਖੜਾ, ਉਹਦੇ ਹੱਲ ਲਈ ਕੀ ਕਰੋਗੇ ਜੀ?
ਉਹਦੇ ਹੱਲ ਲਈ ਵੀ ਉਹਨਾਂ ਨੂੰ ਐਸਟੀਪੀ ਪਲਾਂਟ ਲਾਉਣ ਲਈ ਪਹਿਲਾਂ ਮੇਰੇ ਕੋਲ ਆਏ ਸੀ। ਅਸੀਂ ਉਹਨਾਂ ਨੂੰ ਕਿਹਾ ਹਦਾਇਤਾਂ ਮੁਤਾਬਕ ਚਾਹੇ ਤੁਹਾਡੀ RWA ਬਣੀ ਹੈ ਤਾਂ ਤੁਸੀਂ ਆਪਦਾ ਐਸਟੀਪੀ ਪਲਾਂਟ ਲਗਾਓ ਤਾਂ ਜੋ ਸੀਵਰ ਨਾ ਬਾਹਰ ਸੁੱਟਿਆ ਜਾਵੇ। ਕਲੋਨੀ ਦਾ ਜਿਹੜਾ ਸੀਵਰ ਦਾ ਗੰਦਾ ਪਾਣੀ ਬਾਹਰ ਸੁੱਟਿਆ ਜਾਂਦਾ, ਐਸਟੀਪੀ ਪਲਾਂਟ ਲਗਾਉਣਾ ਜ਼ਰੂਰੀ ਹੈ। ਚਾਹੇ ਬਿਲਡਰ ਨੇ ਨਹੀਂ ਲਗਾਇਆ ਤਾਂ ਜਿਹੜੀ ਕਮੇਟੀ ਉੱਥੇ ਆਪਦੇ ਫੰਡ ਇਕੱਠਾ ਕਰਦੀ ਹੈ ਤਾਂ RWA ਦੀ ਰਿਸਪੌਂਸਿਬਿਲਟੀ।
ਸਰ, ਉਹਨਾਂ ਨੇ ਐਸਟੀਪੀ ਪਲਾਂਟ ਜ਼ਰੂਰ ਉਹਨਾਂ ਦਾ ਬਣ ਚੁੱਕਿਆ ਹੈ ਜੀ, ਜਿਹੜਾ ਪਾਣੀ ਹੁਣ ਖੜਾ ਉਹਦੇ ਲਈ ਕੁਝ ਹੱਲ ਹੋ ਸਕਦਾ ਜੀ ਉਹਦਾ ਜੀ?
ਉਹ ਤਾਂ ਮਿਊਨਿਸਪਲ ਕਮੇਟੀ ਦੇ ਅਧਿਕਾਰੀਆਂ ਨੂੰ ਹਦਾਇਤ ਕਰਤੀ ਹੈ, ਜੋ ਜਾ ਕੇ ਮੌਕੇ 'ਤੇ ਉਹਦਾ ਕੋਈ ਸੋਲੂਸ਼ਨ ਕਰਨ ਲਈ ਹੱਲ ਕਰਨਗੇ।
ਦੇਖੋ ਜੀ, ਇਹਦੇ 'ਚ ਮੈਨੂੰ ਹੁਣ ਮੌਕੇ 'ਤੇ ਜਿਵੇਂ ਇਹਨਾਂ ਨੇ ਧਿਆਨ 'ਚ ਲਿਆਂਦਾ ਹੈ, ਉਹ ਜਿਹੜੀ ਮੇਰੀ ਲਿਮਟ ਦੇ ਅੰਦਰ ਹੈ, ਉਹ ਜਿਹੜੀ ਵੀ ਕਲੋਨੀ ਹੈ, ਜਿਹੜੀ ਵੀ ਕਲੋਨੀ ਹੈ ਜੀਬੀ ਕ੍ਰੈਸਟ ਦੇ ਨਾਲ, ਜਿਹੜੀਆਂ ਵੀ ਹੋਰ ਕਲੋਨੀਆਂ ਨੇ ਜਿਨ੍ਹਾਂ ਨੇ ਉਹ ਚੋਈ ਰੋਕੀ ਵੀ ਹੈ, 55 ਫੁੱਟ ਤੋਂ 40 ਫੁੱਟ ਕਰਤੀ, ਤਾਂ 55 ਫੁੱਟ ਤੋਂ 15 ਫੁੱਟ ਛੱਡਤੀ, 40 ਫੁੱਟ ਰੋਕ ਲਈ, ਉਹ ਮੇਰੇ ਜੇਈ ਸਾਹਿਬ ਬੈਠੇ ਨੇ, ਬਿਲਡਿੰਗ ਇੰਸਪੈਕਟਰ ਮੈਂ ਬੁਲਾ ਲਿਆ। ਅਸੀਂ ਉਹਨੂੰ ਚੈੱਕ ਕਰਕੇ ਪਹਿਲਾਂ ਤਾਂ 40 ਫੁੱਟ ਵਾਲੇ ਦੇ ਜਿਹੜਾ ਵੀ ਕਲੋਨਾਈਜ਼ਰ ਉਹਦੇ ਵਿਰੁੱਧ ਕਾਰਵਾਈ ਸ਼ੁਰੂ ਕਰਦੇ ਹਾਂ, ਉਹਨੂੰ ਨੋਟਿਸ ਦਿੰਦੇ ਹਾਂ ਤੇ ਉਹ ਜਾ ਕੇ ਖੁਲ੍ਹਾਉਂਦੇ ਹਾਂ। ਸਾਡੇ ਹਦੂਦ ਦੇ ਅੰਦਰ ਜਿੱਥੇ ਜਿੱਥੇ ਚੋਈ 55% ਹੈ, ਅਸੀਂ ਉਹਨੂੰ 55 ਫੁੱਟ ਕਰ ਦਾਂਗੇ। ਉਸ ਤੋਂ ਬਾਅਦ ਵਾਲਾ ਮੈਟਰ ਸਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ, ਉਹ ਮਤਲਬ ਕਿ ਉਦੋਂ ਅੱਗੇ ਗਮਾਡਾ ਜੋ ਵੀ ਹੋਊਗੀ, ਪਿੰਡ ਵਾਲੇ ਉਹਨਾਂ ਦਾ ਗਾਹਾਂ ਐਸਡੀਐਮ ਸਾਹਿਬ ਜਿਨ੍ਹਾਂ ਦੇ ਲੈਵਲ ਤੇ ਉਹ ਕਰਨਗੇ।
ਇੱਕ ਹੋਰ ਜਿਹੜਾ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ 3-400 ਫੁੱਟ ਦਾ ਪਾਰਕ ਦਾ, ਉਹ ਜਿਹੜਾ ਪਾਰਕ ਹੀ ਬਿਲਡਰ ਵੇਚ ਗਿਆ, ਜਦ ਕਿ ਨਕਸ਼ਾ ਜਦੋਂ ਕਹਿੰਦੇ ਕਲੋਨੀ ਦਾ ਪਾਸ ਹੋਇਆ ਸੀ, ਉਹ ਪਾਰਕ ਜਿਹੜਾ ਵਿੱਚ ਦਿਖਾਇਆ ਗਿਆ ਸੀ। ਹੁਣ ਉੱਥੇ ਜਿਹੜੇ ਨੇ ਫਲੈਟਾਂ ਦੀ ਤਿਆਰੀ ਹੋ ਰਹੀ ਹੈ, ਉਹਦੇ ਬਾਰੇ ਕੀ ਐਕਸ਼ਨ ਲਓਗੇ ਜੀ ਤੁਸੀਂ?
ਇਹਦੇ 'ਚ ਮੈਂ ਦੋ ਗੱਲਾਂ ਹੀ ਕਹਿਣਾ ਚਾਹੁੰਦਾ ਜੀ। ਮੇਰੇ ਜਿਵੇਂ ਨੋਟਿਸ 'ਚੋਂ ਤੁਸੀਂ ਲਿਆਂਦਾ ਹੈ ਵੀ ਜਿਹੜਾ ਪਾਰਕ ਸੀ, ਮੈਂ ਕਲੋਨੀ ਦਾ ਮੈਪ ਕਢਾ ਲੈਣਾ, ਜੇ ਉਹਦੇ 'ਚੋਂ ਗ੍ਰੀਨ ਬੈਲਟ ਛੱਡੀ ਵੀ ਹੈ, ਪਾਰਕ ਛੱਡਿਆ ਹੋਇਆ ਹੈ, ਤਾਂ ਦੇਖੋ ਜਿਹੜਾ ਵੀ ਬਿਲਡਰ ਉਹਦੇ ਵਿਰੁੱਧ ਕਾਰਵਾਈ ਕਰਨੀ ਬਣਦੀ ਹੈ, ਚਾਹੇ ਉਹ ਇੱਥੇ ਹੈ ਚਾਹੇ ਉੱਥੇ ਹੈ। ਤਾਂ ਉਹਨਾਂ ਨੂੰ ਮੈਂ ਨੋਟਿਸ ਕੱਢ ਕੇ ਤੇ ਉਹਨਾਂ ਦੇ ਵਿਰੁੱਧ FIR lodge ਕਰਾ ਦਿੰਦਾ। ਤੇ ਇਸ ਤੋਂ ਇਲਾਵਾ ਜੇ ਕੋਈ ਖਾਲੀ ਜਗ੍ਹਾ ਪਈ ਹੈ ਤਾਂ ਅਸੀਂ ਉਹਨੂੰ ਇੱਕ ਵਾਰੀ ਆਪਦੇ ਕਬਜ਼ੇ 'ਚ ਲੈ ਲੈਣੇ ਆ, ਕਿਉਂਕਿ ਕਲੋਨੀ ਵੱਲੋਂ ਜਿਹੜਾ ਮੈਪ ਪਾਸ ਹੋਇਆ ਉਹ ਵੀ ਚੈੱਕ ਕੀਤਾ ਜਾਊਗਾ, ਕਲੋਨੀ ਕਦੋਂ ਪਾਸ ਹੋਈ ਹੈ, ਵਨ ਟਾਈਮ ਸੈਟਲਮੈਂਟ 'ਚ ਹੋਈ ਹੈ ਜਾਂ ਰੈਗੂਲਰ ਤੌਰ ਤੇ ਹੋਈ ਹੈ, ਜਿਹੜਾ ਮੈਪ ਜਨਤਕ ਕੀਤਾ ਗਿਆ ਉਹਦੇ 'ਚ ਪਲਾਟ ਗ੍ਰੀਨ ਏਰੀਆ ਹੈਗਾ ਸੀ ਜਾਂ ਨਹੀਂ। ਇਹ ਮੈਨੂੰ ਦੇਖੋ ਥੋੜ੍ਹਾ ਜਿਹਾ ਟਾਈਮ ਲੱਗਣਾ, ਘੋਖਣ ਦੀ ਪਤਾ ਲੱਗਣਾ, ਕਿਉਂਕਿ ਜਦੋਂ ਕਾਰਵਾਈ ਕਰਨੀ ਹੈ ਤਾਂ ਫਿਰ ਉਹ ਕੋਰਟ ਤੱਕ ਵੀ ਜਾਣੀ ਹੈ। ਤਾਂ ਇਸ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਮਤਲਬ ਕਿ 1 ਤੇ 2 ਦਿਨਾਂ ਦੇ ਵਿੱਚ ਵਿੱਚ ਮੈਂ ਤੇ ਕਾਰਵਾਈ ਅਮਲ ਚ ਲਿਆ।
ਜਿਹੜਾ ਹੁਣ ਜਿਹੜਾ ਕਲੋਨੀ ਦੇ ਵਿੱਚ ਸੀਵਰੇਜ ਦਾ ਪਾਣੀ ਹੈ, ਲੋਕ ਜਿਹੜੇ ਪਰੇਸ਼ਾਨ ਹੈ, ਉਹਦਾ ਕੀ ਹੱਲ, ਟੈਂਪਰੇਰੀ ਤੌਰ ਤੇ ਕੀ ਹੱਲ ਕਰੋਗੇ?
ਸਰ, ਟੈਂਪਰੇਰੀ ਤੌਰ ਤੇ ਦੇਖੋ ਹੁਣ ਮੇਰੇ ਟੀਮ ਜਾਊਗੀ, ਮੇਰੇ ਬੰਦੇ ਦੇਖਦੇ ਨੇ, ਜਿਹੜੀ ਚੋਈ ਦਾ ਪਹਿਲਾਂ 40 ਫੁੱਟ ਜੋ ਪਾਰਕ ਹੀ ਖੁੱਲ੍ਹ ਜਾਂਦਾ ਹੈ ਤਾਂ ਇੱਕ ਬਹੁਤ ਵੱਡਾ ਰਿਲੀਫ ਮਿਲ ਜਾਣਾ ਹੈ। ਮੈਨੂੰ ਪਤਾ 40 ਫੁੱਟ ਜਗ੍ਹਾ ਕਿੰਨੀ ਹੋਣੀ ਹੈ, ਕੋਈ ਇਹ ਨਹੀਂ 40 ਫੁੱਟ ਦਾ ਟੋਆ ਪੱਟਣਾ, ਉਹ ਲੰਬੀ ਕਾਫੀ ਵੀ ਹੋਊਗੀ, ਤਾਂ ਉਹਦੇ ਜਦੋਂ ਜਾਣਾ ਤਾਂ ਉਹ ਪਾਣੀ ਦਾ ਰਿਲੀਫ ਮਿਲਣਾ ਹੈ। ਇੱਕ ਵਾਰੀ ਮੌਕਾ ਮੈਨੂੰ ਦੇਖ ਲੈਣ, ਲੋੜ ਪਈ ਮੈਂ ਹੋ ਸਕਦਾ ਇੱਥੋਂ ਫ੍ਰੀ ਹੋ ਕੇ ਆਪ ਹੀ ਵਗ ਜਾ, ਨਾਲ ਮੈਂ ਜੀ ਸਾਹਿਬ ਨੂੰ ਲੈ ਜਾਣਾ, ਅਸੀਂ ਮੌਕੇ ਤੇ ਖੁਦ ਹੀ ਜਾ ਜਾਂਦੇ ਹਾਂ ਤਾਂ ਕਿ ਮੈਨੂੰ ਸਮਝ ਜਲਦੀ ਆ ਜਾਊਗਾ ਤੇ ਫਿਰ ਮੈਂ ਆਪਣੀ ਟੀਮ ਨੂੰ ਇਹਦਾ ਦਿਸ਼ਾ ਨਿਰਦੇਸ਼ ਜਾਰੀ ਕਰਾਂ।
ਅਗਰ ਜਿਹਨੇ ਰੋਕੀ ਵੀ ਹੈ, ਕਿਆ ਉਹ ਤੇ ਕਾਨੂੰਨੀ ਕਾਰਵਾਈ ਹੋਊਗੀ ਜੀ ਫਿਰ?
ਸਰ, ਇਹ 100% ਤੁਹਾਨੂੰ ਮੈਂ ਆਸ਼ਵਾਸਨ ਦਵਾਉਣਾ, ਇੱਕ ਵਾਰੀ ਮੈਨੂੰ ਮੌਕਾ ਚੈੱਕ ਕਰ ਲੈਣ ਦਿਓ, ਬਿਲਕੁਲ ਕਾਨੂੰਨੀ ਕਾਰਵਾਈ, ਬਿਲਕੁਲ ਉਹਨਾਂ ਤੇ FIR lodge ਹੋਊ। ਇਸ ਤੋਂ ਇਲਾਵਾ ਜੇ ਕੋਈ ਇਲੀਗਲ ਚੀਜ਼ ਚੱਲ ਰਹੀ ਹੈ ਤਾਂ ਉਹਨੂੰ ਡੈਮੋਲੀਸ਼ਨ ਦਾ ਵੀ ਮੈਂ ਆਰਡਰ ਜਾਰੀ ਕਰੂੰਗਾ ਸਰ।
ਤੁਸੀਂ ਦੇਖੀਆਂ ਤਸਵੀਰਾਂ, ਜੀਬੀਪੀ ਗਰੁੱਪ ਦੇ ਵਸਨੀਕਾਂ ਦੇ ਵੱਲੋਂ ਦੋਸ਼ ਲਗਾਇਆ ਗਿਆ ਕਿ ਬਿਲਡਰ ਨੇ ਕਰੋੜਾਂ ਰੁਪਏ ਦੀ ਠੱਗੀ ਕਰਕੇ ਵਿਦੇਸ਼ ਭੱਜ ਗਿਆ ਹੈ ਤੇ ਕਈ ਕੇਸ ਵੀ ਉਸਦੇ ਚੱਲ ਰਹੇ ਨੇ ਤੇ ਪੀਓ ਵੀ ਜਿਹੜਾ ਘੋਸ਼ਿਤ ਹੈ, ਪੁਲਿਸ ਉਸ ਨੂੰ ਲੱਭ ਰਹੀ ਹੈ। ਫਿਲਹਾਲ ਉਹਨਾਂ ਨੂੰ ਜਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿ 45 ਫੁੱਟ ਦੀ ਚੋਈ ਨੂੰ ਲਾਗਦੇ ਬਿਲਡਰ ਨੇ ਦੱਬ ਕੇ 15 ਫੁੱਟ ਦੀ ਕੱਢ ਦਿੱਤਾ, ਜਿਸ ਕਾਰਨ ਬਰਸਾਤੀ ਪਾਣੀ ਦੇ ਨਾਲ ਨਾਲ ਸੀਵਰੇਜ ਦਾ ਪਾਣੀ ਵੀ ਜਿਹੜਾ ਕਲੋਨੀ ਦੇ ਵਿੱਚ ਘੁੰਮ ਰਿਹਾ ਹੈ। ਤੇ ਦੂਜੇ ਪਾਸੇ ਕਾਰ ਸਾਧਕ ਅਫਸਰ ਨੇ ਵੀ ਕਿਹਾ ਹੈ ਕਿ ਮੌਕਾ ਦੇਖਿਆ ਜਾਵੇਗਾ, ਉਸ ਤੋਂ ਬਾਅਦ ਜਿਹੜੀ ਹੈ ਜੇ ਕਿਸੇ ਨੇ ਚੋਈ ਦੱਬੀ ਹੈ ਤਾਂ ਉਸ ਤੇ ਜਿਹੜਾ ਹੈ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਜਦੋਂ ਖਰੜ ਐਸਡੀਐਮ ਸਾਹਿਬ ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬਿਲਕੁਲ ਸਾਡੇ ਧਿਆਨ ਦੇ ਵਿੱਚ ਮਸਲਾ ਜਿਹੜਾ ਆਇਆ ਏ, ਅਸੀਂ ਵੀ ਜਿਹੜਾ ਮੌਕਾ ਦੇਖਾਂਗੇ ਤੇ ਜੇ ਬਣਦੀ ਜੋ ਵੀ ਕਾਰਵਾਈ ਹੈ ਉਸ ਦੇ ਖਿਲਾਫ ਕੀਤੀ ਜਾਵੇਗੀ। ਫਿਲਹਾਲ ਦੇਖਣਾ ਹੈ ਕਿ ਕਿਆ ਵਸਨੀਕਾਂ ਦਾ ਇਹ ਮਸਲਾ ਹੱਲ ਹੋਵੇਗਾ ਜਾਂ ਉਹਨਾਂ ਨੂੰ ਲੰਬਾ ਸੰਘਰਸ਼ ਕਰਨਾ ਪਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।